ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣ ਚੈਨਲ ਦੇ ਉੱਪਰ ਨਵੇਂ ਨੇ, ਚੈਨਲ ਨੂੰ ਵੱਧ ਤੋਂ ਵੱਧ ਕਰ ਲਓ ਜੀ ਸਬਸਕ੍ਰਾਈਬ, ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੇ ਮੇਰੇ ਵੀਰ ਭੈਣ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਮੈਂਟ ਕਰਨ ਲਈ। ਤੇ ਇੱਥੇ ਆਪਾਂ ਸਵੇਰ ਦਾ ਕੰਮ ਕਰ ਰਹੇ ਹਾਂਗੇ, ਸਿੱਟ ਰਹੇ ਸੀਗੇ ਗੋਹਾ। ਥੋੜ੍ਹੇ ਜਿਹਾ ਆਪਾਂ ਲੇਟ ਹੋ ਗਏ ਕੁਛ ਤਾਂ ਕਿਉਂਕਿ ਬੇਟੀ ਘਰੇ ਸੀ ਅੱਜ, ਉਹਨੇ ਬਲੌਗ ਸ਼ੂਟ ਕਰਤਾ, ਉਹਦੇ ਕਰਕੇ ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ ਵੀ ਚੱਲ ਆਪਾਂ ਬਲੌਗ ਸ਼ੂਟ ਕਰ ਲਾਂਗੇ। ਤੇ ਇੱਕ ਆਪਣੀ ਮੱਝ ਥੋੜ੍ਹੀ ਜਿਹੀ ਆ ਜਿਹੜੀ ਕੱਟੀ ਭੁੱਲੀ ਸੀ, ਲੇਟ ਮਿਲਣ ਲੱਗ ਗਈ, ਰੱਜ ਕੇ ਮਿਲਦੀ ਹੈ ਜੀ। ਦੂਜੇ ਮੱਝਾਂ ਨੂੰ ਅਸੀਂ ਐਂ ਨੀਰਾ ਪਾ ਕੇ ਨਾਲ ਦੀ ਨਾਲ ਚੋ ਲੈਂਦੇ ਹਾਂ। ਇਹਨੂੰ ਪਤਾ ਨਹੀਂ ਉਹਨਾਂ ਨੇ ਸੁਭਾਅ ਹੀ ਪਾਇਆ ਹੋਇਆ ਸੀ, ਅਸੀਂ ਵੀ ਇਹਨੂੰ ਨਾਲ ਹੀ ਚੋਣ ਲੱਗ ਜਾਂਦੇ ਆ, ਪਰ ਇਹ ਖਾ ਕੇ ਰੱਜ ਕੇ ਫਿਰ ਮਿਲਦੀ ਹੈਗੀ। 6:30, 6:45 ਵਜਾ ਦਿੰਦੀ ਹੈ ਧਾਰ ਨੂੰ। ਜੇ ਧਾਰ ਨਿਕਲਣ ਫੇਰ ਹੀ ਸਾਰੇ ਕੰਮ ਨਿਬੜਦੇ ਨੇ। ਤੇ ਬਾਕੀ ਆਪਾਂ ਅੰਦਰਲਾ ਕੰਮ ਸਾਰਾ ਕਰਿਆ ਜੀ, ਆਪਣੀ ਰੋਟੀ ਰੋਟੀ ਰਹਿ ਗਈ ਇਕੱਲੀ, ਬਾਕੀ ਸਾਰਾ ਕੰਮ ਆਪਾਂ ਨਿਬੇੜਤਾ। ਇੱਥੇ ਆਪਾਂ ਗੋਹਾ ਡੇਗਣ ਲੱਗ ਰਹੇ ਸੀਗੇ। ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਇਹ ਵਾਲਾ ਬੱਠਲ ਨਾ ਵੀ ਟੋਕਰਾ ਉਹਨੂੰ ਲਾ ਲਓ ਨੀਰੇ ਨੂੰ, ਇਹ ਵੀਰੇ ਛੋਟਾ ਹੈਗਾ, ਇਹ ਨਾ ਤਾਂ ਹਰੇ ਚਾਰੇ ਦੇ ਲੋਟ ਨਾ ਤੂੜੀ ਦੇ। ਗੋਹੇ ਨੂੰ ਥੋੜ੍ਹਾ ਜਿਹਾ ਵੱਡਾ ਹੈ ਤੇ ਹਰੇ ਚਾਰੇ ਨੂੰ ਇਹ ਛੋਟਾ ਹੈਗਾ। ਇਸ ਕਰਕੇ ਦੇਖਾਂਗੇ ਜੀ, ਹੋਰ ਹੀ ਲਿਆਵਾਂਗੇ ਆਪਾਂ ਬੱਠਲ। ਟੋਕਰਾ ਲਾ ਲਾਂਗੇ। ਟੋਕਰਾ ਆਪਾਂ ਲਾ ਲਈਏ ਜੀ ਨਵਾਂ ਤਾਂ, ਟੋਕਰੇ ਖਾਤਰ ਵੀ ਕਹਿੰਦੇ ਸੀ ਟੋਕਰਾ ਆਪਾਂ ਨਵਾਂ ਵੀ ਲਾ ਲਈਏ, ਪਰ ਉਹ ਭਾਰਾ ਹੁੰਦਾ ਜੀ ਨਵਾਂ ਟੋਕਰਾ। ਸਾਨੂੰ ਐਵੇਂ ਪੁਰਾਣੇ ਟੋਕਰੇ ਘਸੇ ਹੋਏ ਨੇ, ਹੌਲੇ ਨੇ, ਓਨਾ ਤੂੜੀ 'ਚ ਵਜਨ ਹੋ ਜਾਂਦਾ ਤੇ ਓਨਾ ਟੋਕਰੇ 'ਚ ਵਜਨ ਹੋ ਜਾਂਦਾ। ਇਸ ਕਰਕੇ ਨਵਾਂ ਟੋਕਰਾ ਲਾਉਣ ਨੂੰ ਜੀ ਨਹੀਂ ਕਰਦਾ। ਟੋਕਰੇ ਤਾਂ ਆਪਣੇ ਵਾਧੂ ਪਏ ਨੇ, ਆਪਾਂ ਕਰਾ ਕੇ ਰੱਖਦੇ ਹਾਂ 8-10 ਟੋਕਰੇ ਹਮੇਸ਼ਾ ਹੀ, ਤੇ ਐਂ ਹੀ ਨਹੀਂ ਬਸ ਜੀ ਕਰਦਾ ਗਾ ਲਾਉਣ ਨੂੰ ਵੀ ਵਜਨ ਹੁੰਦਾ ਨਵੇਂ ਟੋਕਰੇ 'ਚ। ਵੀ ਚਲੋ ਨਾਲੇ ਵੀ ਸਰੀ ਜਾਂਦੇ ਸਾਰੀ ਜਾਂਦੇ ਆ, ਹੌਲੇ ਨੇ ਟੋਕਰੇ ਦੋਨੇ ਇਹ। ਤੇ ਇਹਨਾਂ ਤੇ ਆਪਾਂ ਦੁਬਾਰਾ ਤੋਂ ਗੱਟਾ ਸਿਉਵਾਂਗੇ ਜੀ, ਕਿਉਂਕਿ ਜਿਹੜੇ ਵੱਡਾ ਟੋਕਰਾ ਤੂੜੀ ਖਾਤਰ ਵੱਡਾ ਟੋਕਰੇ ਦੀ ਲੋੜ ਪੈਂਦੀ ਹੈ, ਵੱਡਾ ਟੋਕਰਾ ਜ਼ਿਆਦਾ ਹੈਵੀ ਹੁੰਦਾ ਹੈਗਾ। ਨਵਾਂ ਲਾਉਂਦੇ ਆ ਜਿਹੜਾ, ਲਾਉਣੇ ਤਾਂ ਪੈਣਗੇ ਜੀ ਇੱਕ ਦਿਨ। ਐ ਹੁਣ ਐਂ ਲੱਗਦਾ ਚੱਲ ਵੀ ਸਰੀ ਜਾਂਦੇ ਜੇ, ਸਰੀ ਜਾਣ ਦੋ ਐਂ। ਤੇ ਇੱਕ ਕਮੈਂਟ ਹੋਰ ਆਇਆ ਸੀ ਜੀ ਰਾਵ ਖੰਡ ਖਾਤਰ, ਕਹਿੰਦੇ ਸੀ ਵੀ ਰਾਵ ਖੰਡ ਤੁਸੀਂ ਕਿਵੇਂ ਪਾਈ ਹੈ। ਰਾਵ ਖੰਡ ਜੀ ਅਸੀਂ ਐਂ ਚਾਹੇ ਤਾਂ ਆਪਾਂ ਕਾੜਾ ਉਬਾਲ ਕੇ ਉਹ 'ਚ ਘੋਲ ਕੇ ਪਿਆ ਦਈਏ, ਚਾਹੇ ਆਪਾਂ ਲੇਟੀ 'ਚ ਪਿਆ ਸਕਦੇ ਆ, ਵੰਡ ਰਿੰਨ੍ਹਦੇ ਆਪਾਂ ਉਹ 'ਚ ਪਾ ਕੇ ਵੀ ਰਾਵ ਖੰਡ ਖਵਾ ਸਕਦੇ ਹੈਗੇ, ਕਿਉਂਕਿ ਰਾਵ ਖੰਡ ਨੂੰ ਆਪਾਂ ਉਬਾਲ ਨਹੀਂ ਸਕਦੇ, ਫਿਰ ਇਹਦਾ ਅਸਰ ਘੱਟ ਜਾਂਦਾ ਰਾਵ ਖੰਡ ਵਾਲੇ ਤੋਂ। ਆਪਾਂ ਹੀ ਖਵਾਉਣੀ ਹੁੰਦੀ ਹੈ ਕਾਸੇ 'ਚ ਪਾ ਕੇ, ਕਾਸੇ 'ਚ ਵੀ ਪਾ ਕੇ ਆਪਾਂ ਖਵਾ ਸਕਦੇ ਹਾਂ ਰਾਵ ਖੰਡ, ਇਹ ਕੋਈ ਚੱਕਰ ਨਹੀਂ ਹੈਗਾ। ਬਸ ਐਂ ਬਾਟੀ ਭਰ ਕੇ ਪਾ ਦਿਓ ਰੋਜ਼ ਰਾਵ ਖੰਡ ਦੀ। ਤੇ ਇੱਕ ਹੋਰ ਕਹਿੰਦੇ ਸੀ ਵੀ ਤੁਸੀਂ ਝੋਟੀ ਸੂਈ ਸੀ, ਤੁਸੀਂ ਸੂਣ ਸਾਰ ਕੀ ਦਿੱਤਾ ਸੀ ਝੋਟੀ ਨੂੰ? ਝੋਟੀ ਨੂੰ ਇੱਕ ਤਾਂ ਆਪਾਂ ਜੀ ਜੇਰ ਪਾਰ ਦਵਾਈ ਸੀਗੀ, ਉਹ ਪਿਆਈ ਸੀਗੀ, ਤੇ ਇੱਕ ਆਪਾਂ ਇਹਨੂੰ ਕਾੜਾ ਬਣਾ ਕੇ ਦਿੱਤਾ ਸੀਗਾ, ਗੁੜ ਬਾਲ ਕੇ ਵਿੱਚ ਜਮੈਨ ਤੇ ਹਲਦੀ ਪਾ ਕੇ ਉਹ ਕਾੜਾ ਬਾਲ ਕੇ ਦੇਤਾ ਸੀਗਾ। ਬਾਕੀ ਆਪਾਂ ਬਾਅਦ ਚ ਵੀ ਕਾੜੇ ਦਿੰਦੇ ਰਹੇ ਹਾਂ ਇਹਨੂੰ, ਗੁਲਕੰਦ ਪਾ ਕੇ, ਚਿੱਟਾ ਜੀਰਾ, ਸੌਂਫ ਪਾ ਕੇ, ਕਈ ਚੀਜ਼ਾਂ ਪਾ ਕੇ ਆਪਾਂ ਬਾਅਦ ਚ ਵੀ ਇਹਨੂੰ ਕਾੜੇ ਦਿੰਦੇ ਰਹੇ ਹਾਂ ਕਈ ਦਿਨ, 7-8 ਦਿਨ। ਤੇ ਫਿਰ ਆਪਾਂ ਵਿੱਚ ਦੀ ਵੰਡ ਰਿੰਨ ਕੇ ਪਾਉਣ ਲੱਗ ਗਏ ਸੀ 4-5 ਦਿਨਾਂ ਬਾਅਦ। ਵੰਡ ਆਪਾਂ ਇਹਨੂੰ 15 ਕੁ ਦਿਨ ਪਾਇਆ ਰਿੰਨ ਕੇ, ਤੇ ਫਿਰ ਇਹ ਨਕਸਣ ਜੀ ਹੋ ਗਈ, ਇਹਨੂੰ ਘੱਟ ਖਾਣ ਲੱਗ ਗਈ ਇਹ ਵੰਡ, ਇਸ ਕਰਕੇ ਫਿਰ ਆਪਾਂ ਬੰਦ ਕਰਤਾ।
ਤੇ ਹੁਣ ਆਪਾਂ ਫਿਰ ਇਹਨਾਂ ਦੀ ਆਹ ਫੀਡ ਫੂਡ ਜੀ ਲਿਆਂਦੀ, ਇਹ ਪਾ ਦਿੰਨੇ ਹੈਗੇ। ਤੇ ਦੁੱਧ ਆਪਣੀ ਝੋਟੀ ਥੱਲੇ ਹੈਗਾ ਜੀ 10 ਲੀਟਰ। ਅਸੀਂ ਕਦੇ ਹਿਸਾਬ ਜਿਹਾ ਤਾਂ ਲਾਇਆ ਨਹੀਂ, ਊਂ ਵੀ ਚਲ ਐਂ 2 ਕਿਲੋ, 3 ਕਿਲੋ ਆਪ ਚੋ ਲੈਂਦੇ, 2 ਕਿਲੋ ਅਸੀਂ ਕੱਟੀ ਨੂੰ ਚੁੰਘਾ ਦਿੰਦੇ ਹਾਂ। ਹੈਗਾ 10 ਲੀਟਰ ਦੁੱਧ ਤਾਂ ਝੋਟੀ ਥੱਲੇ। ਪਤਾ ਹੀ ਲੱਗ ਜਾਂਦਾ ਦੁੱਧ ਦਾ ਪਸ਼ੂ ਦਾ ਵੀ ਦੁੱਧ ਵਾਲਾ ਪਸ਼ੂ ਹੈ ਕਿ ਨਹੀਂ ਹੈਗਾ। ਭਾਂਡਾ ਹੀ ਦੱਸ ਦਿੰਦਾ ਜੀ ਪਸ਼ੂ ਦਾ ਤਾਂ ਵੀ ਇਹ ਥੱਲੇ ਦੁੱਧ ਹੈਗਾ ਕਿ ਨਹੀਂ। ਤੇ ਇੱਕ ਜੀ ਹੋਰ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਦੋਨੇ ਭੈਣਾਂ? ਹਾਂਜੀ, ਅਸੀਂ ਦੋਨੇ ਭੈਣਾਂ ਹੈਗੀਆਂ, ਇੱਕੋ ਘਰ ਵਿਆਹੇ ਹਾਂ ਅਸੀਂ, ਇਕੱਠੇ ਹੀ ਵਿਆਹ ਸੀ ਸਾਡਾ, ਦੋਨੋਂ ਇੱਕ ਘਰ ਵਿਆਹੇ ਹੋਏ ਆ। ਤੇ ਆਪਣੇ ਵਿਆਹ ਨੂੰ 21 ਸਾਲ ਹੋ ਜਾਣਗੇ ਜੀ, 22ਵਾਂ ਲੱਗ ਜੂਗਾ ਪਹਿਲੇ ਮਹੀਨੇ ਤੋਂ। ਇੰਨੇ ਸਾਲ ਆਪਣੇ ਵਧੀਆ ਲੰਘ ਗਏ। ਤੇ ਇੱਕ ਜੀ ਹੋਰ ਕਮੈਂਟ ਆਇਆ ਸੀ, ਉਹ ਕਹਿੰਦੇ ਸਾਡਾ ਨਾਮ ਬੋਲਿਓ ਜੀ ਵੀਡੀਓ 'ਚ, ਮਨਜੋਤ ਸਿੰਘ ਦੀ ਆਈਡੀ ਤੋਂ। ਬਹੁਤ ਬਹੁਤ ਧੰਨਵਾਦ ਵੀ ਕਮੈਂਟ ਕਰਨ ਲਈ। ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਇਹ। ਤੇ ਮਨਜੋਤ ਸਿੰਘ ਇਹਨਾਂ ਦੀ ਆਈਡੀ ਹੈ। ਤੇ thank you ਵੀਰੇ, ਤੁਸੀਂ ਸਾਨੂੰ ਕਮੈਂਟ ਕਰਦੇ ਹੋ, ਇਸ ਲਾਇਕ ਸਮਝਦੇ ਹੋ ਵੀ ਸਾਨੂੰ ਵੀ ਕੋਈ ਦੇਖਦਾ, ਸਾਨੂੰ ਵਧੀਆ ਲੱਗਦਾ ਹੈ ਨਾ ਵੀ ਕੋਈ ਦੇਖਦਾ, ਕਮੈਂਟ ਕਰਦਾ। ਜੇ ਆਪਾਂ ਵੀਡੀਓ ਦੇਖਾਂਗੇ ਤਾਂ ਹੀ ਆਪਾਂ ਕਮੈਂਟ ਕਰਾਂਗੇ ਕਿਸੇ ਨੂੰ, ਜੇ ਆਪਾਂ ਦੇਖਾਂਗੇ ਨਹੀਂ ਫਿਰ ਕਮੈਂਟ ਕਿਵੇਂ ਕਰਾਂਗੇ? ਬਹੁਤ ਮੇਰੇ ਭੈਣਾਂ ਵੀਰ ਕਮੈਂਟ ਕਰਦੇ ਨੇ, ਬਹੁਤ ਵਧੀਆ ਲੱਗਦਾ। ਤੇ ਇੱਕ ਕਹਿੰਦੇ ਸੀ ਤੁਸੀਂ ਵੀ ਛੇਤੀ ਛੇਤੀ ਬਲੌਗ ਅਪਲੋਡ ਨਹੀਂ ਕਰਦੇਗੇ, ਕੀ ਕਰੀਏ ਜੀ, ਨਾ ਤਾਂ ਵੀਡੀਓ ਬਣਦੀ ਹੈ ਸਾਡੇ ਤੋਂ, ਕੰਮ ਇੰਨਾ ਜ਼ਿਆਦਾ ਹੁੰਦਾ ਕਿ ਛੇਤੀ ਕਾਹਲੀ 'ਚ ਵੀ ਆਹ ਵੀ ਕੰਮ ਕਰ ਲਈਏ, ਆਹ ਵੀ ਕਰ ਲਈਏ, ਫਿਰ ਬਾਅਦ 'ਚ ਮਸ਼ੀਨ ਨੂੰ ਵੀ ਟਾਈਮ ਦੇਣਾ ਹੁੰਦਾ ਹੈਗਾ। ਇਸ ਕਰਕੇ ਬੱਚੇ ਜਿੱਦਣ ਕੁੜੀ ਗੁੜੀਆ ਘਰੇ ਹੁੰਦੀ ਹੈ ਆਪਣੀ ਤਾਂ ਬਲੌਗ ਆਪਾਂ ਉੱਦਣ ਬਣਾਉਂਦੇ ਹੈਗੇ। ਸਵੇਰੇ ਕੋਈ ਉੱਠਦਾ ਨਹੀਂ, ਸ਼ਾਮ ਨੂੰ ਆਪਾਂ ਬਣਾ ਲੈਂਦੇ ਹਾਂ ਸ਼ਾਮ ਵਾਲਾ ਤਾਂ, ਸਵੇਰ ਵਾਲਾ ਤਾਂ ਕੋਈ ਉੱਠਦਾ ਹੀ ਨਹੀਂਗਾ, ਨਾ ਕੋਈ ਬਲੌਗ ਬਣਾਵੇ ਜੀ। ਫਿਰ ਸਾਨੂੰ ਦੋਨਾਂ ਨੂੰ ਕੰਮ ਕਰਨਾ ਪੈਂਦਾ ਹੈਗਾ, ਇੱਕ ਜਣੇ ਦੇ ਵੱਸ ਦਾ ਕੰਮ ਹੁੰਦਾ ਨਹੀਂਗਾ। ਤੇ ਫਿਰ ਅਸੀਂ ਐਂ ਹੁੰਦਾ ਵੀ ਕੰਮ ਨਿਬੇੜ ਲਈਏ, ਵੀਡੀਓ ਤਾਂ ਬਸ ਇੱਕ ਬਣਾਉਣ ਖਾਤਰ ਹੀ ਰਹਿ ਜਾਂਦਾ ਜੀ ਬਲੌਗ ਤਾਂ। ਵੀਡੀਓ ਤੀਜੇ ਚੌਥੇ ਦਿਨ ਤਾਂ ਆਪਾਂ ਚੌਥੇ ਦਿਨ ਪੈ ਜਾਂਦੀ ਹੈ ਜੀ ਆਪਣੀ ਵੀਡੀਓ, ਤੀਜੇ ਦਿਨ ਤਾਂ ਕਦੇ ਕਦੇ ਪਾਉਂਦੇ, ਚੌਥੇ ਦਿਨ ਵੀਡੀਓ ਆਪਾਂ ਪਾ ਦਿੰਦੇ ਹੈਗੇ। ਤੇ ਇੱਥੇ ਆਪਾਂ ਮੱਝਾਂ ਨਵ੍ਹਾ ਰਹੇ ਸੀਗੇ। ਮੈਸਾਂ ਨੂੰ ਨਵ੍ਹਾ ਕੇ ਗੋਹਾ ਆਪਾਂ ਚੱਕਤਾ ਸੀ ਥੱਲੋਂ ਮੋਟਾ ਮੋਟਾ ਸੰਭਰ ਕੇ, ਫਿਰ ਆਪਾਂ ਮੱਝਾਂ ਨਵ੍ਹਾ ਦਿੰਦੇ ਹਾਂ। ਜ਼ਿਆਦਾ ਹੁਣ ਟਾਈਮ ਨਹੀਂ ਲੱਗਦਾ ਮੱਝਾਂ ਨਵ੍ਹਾਉਣ ਤੇ, ਕਿਉਂਕਿ ਠੰਡ ਹੋ ਰਹੀ ਹੈ, ਜ਼ਿਆਦਾ ਗਰਮੀ ਨਹੀਂ ਹੈਗੀ, ਕਿਉਂ ਇੰਨਾ ਪਾਣੀ ਡੋਲ੍ਹਣਾ। ਆਪਾਂ ਨਾਲ ਦੀ ਨਾਲ ਬਸ ਪਾਣੀ ਮਾਰ ਕੇ ਮਗਰ ਦੀ ਮਗਰ ਆਪਾਂ ਹੱਥ ਮਾਰ ਦਿੰਦੇ ਇਹਨਾਂ ਤੇ, ਤੇ ਇੰਨੇ ਪਾਣੀ ਪੀਂਦੇ ਨੇ, ਇੰਨੇ ਨੂੰ ਆਪਾਂ ਇਹਨਾਂ ਨੂੰ ਨਵ੍ਹਾ ਦਿੰਦੇ ਹੈਗੇ। ਕਿਉਂਕਿ ਫਰਸ਼ ਵੀ ਧੋਤਾ ਜਾਂਦਾ ਜੀ ਫਿਰ, ਦਿਨ ਰਾਤ ਮੈਸਾਂ ਅੰਦਰ ਹੀ ਨੇ, ਜੇ ਨਾ ਫਰਸ਼ ਧੋਈਏ ਫਿਰ ਫਰਸ਼ ਤੇ ਲੋਟ ਨਹੀਂ ਆਉਂਦਾ ਕੰਮ, ਧੋਤੇ ਬਿਨਾਂ ਇਹ ਫਰਸ਼ ਸੁੱਕਦਾ ਨਹੀਂਗਾ। ਗੱਦੇ ਤਾਂ ਆਪਾਂ 3-4 ਦਿਨਾਂ ਬਾਅਦ ਹੀ ਧੋਂਦੇ ਹੈਗੇ। ਇੱਕ ਗੱਦਾ ਜ਼ਿਆਦਾ ਇਹ ਦੋਨਾਂ ਥੱਲੇ ਹੁੰਦਾ, ਰਾਤ ਨੂੰ ਇਹ ਖਰਾਬ ਕਰ ਦਿੰਦੀਆਂ ਨੇ। ਇਹ ਦੋਨਾਂ ਥੱਲੇ ਆਪਾਂ ਇੱਕ ਗੱਦਾ ਹੀ ਲਾ ਦਿੰਦੇ ਹਾਂ ਵੱਡਾ, ਦੋਨੇ ਆਰਾਮ ਨਾਲ ਬਹਿ ਜਾਂਦੀਆਂ ਨੇਗੀਆਂ। ਤੇ ਉਹ ਗੱਦਾ ਆਪਾਂ ਨੂੰ ਧੋਣਾ ਪੈਂਦਾ, ਕਿਉਂਕਿ ਦਿਨ ਰਾਤ ਇੱਕ ਗੱਦਾ ਹੋਈ ਜ਼ਿਆਦਾ ਰਹਿੰਦਾ ਇਹਨਾਂ ਥੱਲੇ।
ਇਹ ਤਾਂ ਪਾਣੀ ਵੀ ਜੇ ਤਾਂ ਪੀਣ ਲੱਗ ਜਾਣ ਜੀ, ਤਿੰਨ ਤਿੰਨ ਚਾਰ ਚਾਰ ਬਾਲਟੇ ਪੀ ਲੈਂਦੇ ਨੇ। ਜੇ ਨਾ ਇਹਨਾਂ ਦਾ ਮੂਡ ਹੋਵੇ, ਫਿਰ ਪਾਣੀ ਪੀਣ 'ਚ ਹੀ ਨਹੀਂ ਆਉਂਦੀਆਂ, ਬਹੁਤ ਟਾਈਮ ਖਰਾਬ ਕਰਦੀਆਂ ਨੇਗੀਆਂ। ਸ਼ਾਮ ਨੂੰ ਫਿਰ ਛੇਤੀ ਤੁੜਾਉਣ ਲੱਗ ਜਾਂਦੇ, ਸਾਨੂੰ ਸੰਦੇਹਾ ਪਾਣੀ ਪਿਆਓ। ਹੁਣ ਦੇਖਦੇ ਆ ਜੀ, ਮੈਸਾਂ ਮੱਖੀਆਂ ਕਰਕੇ ਹੁਣ ਅਸੀਂ ਬਾਹਰ ਬੰਨ੍ਹਣ ਦੀ ਸਲਾਹ ਸੀ ਮੈਸਾਂ ਸਾਡੀ ਵੀ ਬਾਹਰ ਬੰਨ੍ਹ ਦਿਆ ਕਰੀਏ। ਇੱਕ ਤਾਂ ਜੀ ਰੱਬ ਝਾੜੀ ਨਹੀਂ ਚੱਕਦਾ, ਅੱਜ ਫੇਰ ਰੱਬ ਨੇ ਇੰਨਾ ਮੀਂਹ ਪਾਤਾ ਬਹੁਤ, ਹੁਣ ਤਾਂ ਫਸਲ ਖਰਾਬ ਕਰਨ ਵਾਲਾ ਸੌਦਾ ਹੋ ਰਿਹਾ ਰੱਬ ਦਾ। ਉੱਤੋਂ ਜੀਰੀਆਂ ਨੂੰ ਬੂਰ ਪੈ ਰਿਹਾ, ਉੱਤੋਂ ਇਹ ਮੀਂਹ ਪਾਉਣੋਂ ਨਹੀਂ ਹਟਦਾ, ਬੇਮੌਸਮਾ ਮੀਂਹ ਤਾਂ ਤੰਗ ਹੀ ਕਰਦਾ ਜੀ। ਪਹਿਲਾਂ ਟਾਈਮ ਸਿਰ ਰੱਬ ਮੀਂਹ ਨਹੀਂ ਪਾਉਂਦਾ ਗਾ। ਤੇ ਹੁਣ ਐਂ ਲੱਗਦਾ ਸੀ ਬਾਹਰ ਬੰਨ੍ਹਦੇ, ਹੁਣ ਮੱਖੀਆਂ ਜਿਹੀਆਂ ਆ ਗਈਆਂ ਮੈਸਾਂ ਤੇ, ਵੀ ਬਾਹਰ ਕਿਤੇ ਮੱਖ ਖਾਈ ਜਾਣ। ਬਾਹਰ ਸਾਡੇ ਮੱਖ ਬਹੁਤ ਜ਼ਿਆਦਾ ਹੋ ਜਾਂਦੇ ਨੇ, ਮੈਸਾਂ ਨੂੰ ਬਹੁਤ ਮੱਖ ਖਾਂਦੇ ਨੇ। ਤੇ ਇਸ ਕਰਕੇ ਅਸੀਂ ਦੇਖਦੇ ਹਾਂ ਜੇ ਹੋਰ ਵੀ 10 ਦਿਨ ਹੋਰ ਟਪਾ ਦਈਏ, ਫਿਰ ਬਾਹਰ ਕੱਢਿਆ ਕਰਾਂਗੇ ਜੀ ਇਹਨਾਂ ਨੂੰ। ਇਹ ਵੀ ਵਿਚਾਰੇ ਇੱਕ ਥਾਂ ਤੇ ਖੜੀਆਂ ਅੱਕ ਗਈਆਂ। ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਮੈਸਾਂ ਬਾਹਰ ਨਹੀਂ ਬੰਨ੍ਹਦੇ। ਮੈਸਾਂ ਤਾਂ ਅਸੀਂ ਬਾਹਰ ਬੰਨ੍ਹਦੇ ਹਾਂ ਵੀਰੇ, ਹੁਣ ਸਾਉਣ ਤੇ ਭਾਦੋਂ ਦਾ ਮਹੀਨਾ ਅਸੀਂ ਬਾਹਰ ਨਹੀਂ ਬੰਨ੍ਹਦੇ ਗੇ ਮੈਸਾਂ, ਕਿਉਂਕਿ ਚਮਾਸੇ ਦਾ ਟਾਈਮ ਹੈ, ਕੀੜੇ ਕੰਡੇ ਦਾ ਟਾਈਮ ਹੈ, ਬਾਹਰ ਲੋਟ ਨਹੀਂ ਆਉਂਦਾ ਗਾ। ਹੁਣ ਬਾਹਰ ਬੰਨ੍ਹਿਆ ਕਰਾਂਗੇ ਮੈਸਾਂ ਆਪਾਂ। ਇਹ ਝੋਟੀ ਦੀ ਵੀ ਛਾਂਪ ਆਪਣੀ ਦੀ ਪਹਿਲਾਂ ਨਾਲੋਂ ਤਾਂ ਕਾਫੀ ਠੀਕ ਹੈ, ਪਰ ਜਮਾਂ ਠੀਕ ਨਹੀਂ ਹੋਈਗੀ। ਹੌਲੀ ਹੌਲੀ ਦੇਖੋ ਜੇ ਭਰੂਗੀ, ਪਰ ਹਜੇ ਜਮਾਂ ਠੀਕ ਨਹੀਂ ਹੈਗੀ ਗੀ। ਇਹਨੂੰ ਸਾਡੀ ਵੇਚਣ ਦੀ ਸਲਾਹ ਸੀ ਵੀ ਅਗਲੇ ਸੂਏ ਵੇਚ ਦਾਂਗੇ, ਪਰ ਕੀ ਪਤਾ ਜੀ ਕੁਛ ਵਟਾਊਗੀ ਕਿ ਨਹੀਂ, ਗਲ ਪੇਟ ਨਾ ਲਾ ਕੇ ਰੱਖਣੀ ਪੈ ਜੇ। ਕੱਟੀ ਨੂੰ ਆਪਾਂ ਆਪਣੀ ਕੱਟੀ ਵਧੀਆ ਹੋ ਰਹੀ ਹੈ, 2-2.5 ਲੀਟਰ ਦੁੱਧ ਇੱਕ ਟਾਈਮ ਦਾ ਆਪਾਂ ਪਿਆ ਦਿੰਦੇ ਹਾਂ, 2 ਕੁ ਲੀਟਰ। ਤੇ ਹੁਣ ਜੇ ਖਾਣ ਲੱਗ ਜੇ ਕੋਈ ਵੰਡ ਵੜੇਵਾਂ ਇਹ ਫਿਰ ਵਧੀਆ ਹੋ ਜੇ, ਕਿਉਂਕਿ ਜੇ ਕਟਰੂ ਨੂੰ ਆਪਾਂ ਬਾਹਲਾ ਦੁੱਧ ਛੱਡੀ ਜਾਂਦੇ ਰਹਿੰਦੇ, ਫਿਰ ਇਹ ਨੀਰਾ ਚਾਰਾ ਨਹੀਂ ਖਾਣ ਲੱਗਦੇ। ਉਹ ਮੂੰਹ ਤਾਂ ਮਾਰਦੀ ਹੈ ਨੀਰੇ ਤੇ, ਲੱਗ ਤਾਂ ਜਾਊਗੀ ਜੀ। ਕੱਟੀ ਆਪਣੀ ਪੂਰੀ ਹੁਸ਼ਿਆਰ ਹੈ, ਵਧੀਆ। ਉਹ ਤਾਂ ਜ਼ਿਆਦਾ ਦੁੱਧ ਕਹਿੰਦੇ, ਇੱਕ ਕਮੈਂਟ ਆਇਆ ਸੀ, ਜ਼ਿਆਦਾ ਦੁੱਧ ਛੱਡੇ ਦਾ ਫਾਇਦਾ ਨਹੀਂ ਹੁੰਦਾ, ਵੀ ਦੁੱਧ ਜ਼ਿਆਦਾ ਨਾ ਛੱਡਿਆ ਕਰੋ। ਜ਼ਿਆਦਾ ਤਾਂ ਆਪਾਂ ਕਿੰਨਾ ਕੁ ਜੀ, ਆਪਾਂ ਕਿਹੜਾ 5 ਲੀਟਰ ਇਹਨੂੰ ਇੱਕ ਟਾਈਮ ਦਾ ਪਿਆਉਂਦੇ ਹਾਂ। 2 ਲੀਟਰ ਦੁੱਧ ਤਾਂ ਅਸੀਂ ਕਟਰੂ ਨੂੰ, 2-2.5 ਤਾਂ ਇੱਕ ਟਾਈਮ ਦਾ ਅਸੀਂ ਛੱਡਦੇ ਛੱਡਦੇ ਇੱਕ ਮਹੀਨਾ ਤਾਂ ਅਸੀਂ ਦੁੱਧ, ਕਿਉਂਕਿ ਅੱਗੇ ਜਾ ਕੇ ਫਿਰ ਪਸ਼ੂ ਮਾਰ ਨਹੀਂ ਖਾਂਦਾ ਜੀ। ਕੋਈ ਵੀ ਚੀਜ਼ ਹੈ, ਜੇ ਜੜ ਵਧੀਆ ਲੱਗੀ ਹੋਊਗੀ ਤਾਂ ਅੱਗੇ ਜਾ ਕੇ, ਕੋਈ ਵੀ ਆਪਾਂ ਦਰਖਤ ਲਾਉਂਦੇ ਆ, ਜਦੋਂ ਜੜ ਮਜ਼ਬੂਤ ਹੋਊਗੀ ਫਿਰ ਹੀ ਅੱਗੇ ਜਾ ਕੇ ਉਹ ਵਧੀਆ ਬਣੂਗਾ। ਜੇ ਹੁਣ ਆਪਾਂ ਇਹਨੂੰ ਦੁੱਧ ਨਾ ਛੱਡਿਆ ਐਂ, ਫਿਰ ਇਹ ਵਿਚਾਰੇ ਨੇ ਤਾਂ 8-10 ਦਿਨਾਂ ਦੇ ਨੀਰਾ ਚਾਰਾ ਖਾਣ ਲੱਗ ਜਾਂਦੇ ਨੇ ਕਟਰੂ ਤਾਂ। ਫਿਰ ਆਪਾਂ ਇਹਨੂੰ ਨੀਰੇ ਚਾਰੇ ਤੇ ਹੀ ਰੱਖ ਦਿੰਦੇ ਆਂਗੇ, ਫਿਰ ਉਹ ਅੱਗੇ ਜਾ ਕੇ ਇਹਨਾਂ ਦਾ ਕੁਝ ਬਣਦਾ ਨਹੀਂ। ਚਾਹੇ ਜੀ ਨਸਲ ਦੇ ਨੇ, ਚਾਹੇ ਨਾ ਨਸਲ ਦੇ ਨੇ, ਪਸ਼ੂ ਤਾਂ ਝੋਟੀ ਤਾਂ ਉਹੀ ਹੈ ਜਿਹੜੀ 3 ਸਾਲ ਦੀ ਸੂ ਪਏ। ਉਦੋਂ ਬਾਅਦ ਤਾਂ ਫਿਰ ਕੀ ਫਾਇਦਾ ਜੇ 4-4, 5-5 ਸਾਲ ਦੀਆਂ ਹੋ ਜਾਂਦੇ ਨੇ। ਉਹ ਦੁੱਧ ਨਹੀਂ ਛੱਡਿਆ ਹੁੰਦਾ, ਖੁਰਾਕ ਨਹੀਂ ਉਹਨਾਂ ਨੂੰ ਪਾਈ ਹੁੰਦੀ, ਇਸ ਕਰਕੇ ਉਹ ਜ਼ਿਆਦੇ ਫਿਰ ਰਿਪੀਟ ਹੋ ਜਾਂਦੀਆਂ ਨੇਗੀਆਂ। ਇਸ ਕਰਕੇ ਆਪਾਂ ਇੱਕ ਮਹੀਨਾ ਤਾਂ ਫੁੱਲ ਦੁੱਧ ਛੱਡਦੇ ਹਾਂ ਜੇ ਆਪਾਂ ਕਟਰੂ ਨੂੰ, ਆਪਾਂ ਚੋਣ ਦਾ ਲਾਲਚ ਨਹੀਂ ਕਰਿਆ। ਤੇ ਬਾਅਦ ਵਿੱਚ ਵੀ ਅਸੀਂ ਤਾਂ ਦੁੱਧ ਇਹਨੂੰ 3 ਮਹੀਨੇ ਤੱਕ ਦੁੱਧ ਪਿਆਵਾਂਗੇ ਜੀ, ਬਾਅਦ ਚ ਨਹੀਂ। ਫਿਰ 3 ਮਹੀਨੇ ਤੋਂ ਬਾਅਦ ਅਸੀਂ ਛੱਡਣਾ ਹੀ ਬੰਦ ਕਰ ਦਿੰਦੇ ਹਾਂ ਕਟਰੂ ਨੂੰ। ਸਹੀ ਅਸੀਂ 3 ਮਹੀਨੇ ਕਟਰੂ ਛੱਡ ਕੇ ਦੁੱਧ ਚੁੰਘਾਉਂਦੇ ਹਾਂ। ਉਸ ਤੋਂ ਬਾਅਦ ਤਾਂ ਫਿਰ ਬੰਨ੍ਹਣਾ ਖੋਲ੍ਹਣਾ ਵੀ ਔਖਾ, ਨਾਲੇ ਫਿਰ ਇਹ ਵੰਡ ਵੰਡੇਵਾ ਖਾਣ ਲੱਗ ਜਾਂਦੇ ਨੇ। ਉਸ ਤੋਂ ਬਾਅਦ ਨਹੀਂ ਅਸੀਂ ਫਿਰ ਇਹਨਾਂ ਨੂੰ ਦੁੱਧ ਪਿਆਉਂਦੇ ਗੇ, 3 ਮਹੀਨੇ ਦੁੱਧ ਪਿਆਵਾਂਗੇ।
ਤੇ ਇੱਕ ਹੋਰ ਸੀ ਜੀ, ਕਿਸੇ ਨੇ ਦੱਸਿਆ ਸੀ ਵੀ ਚਿੱਚੜੇ ਨਹੀਂ ਹਟਦੇ ਜੇ ਬੂਰੇ ਕੱਟੇ ਦੇ, ਤੁਸੀਂ ਸੁੱਖਾ ਬੰਨ੍ਹ ਦਿਓ। ਸੁੱਖੇ ਦੇ ਬੂਟੇ ਨਹੀਂ ਹੁੰਦੇ ਜੀ ਬਾਹਰ, ਆਪਾਂ ਉਹ ਲਿਆ ਕੇ ਪੱਤੇ ਬੰਨ੍ਹਤੇ ਸੀ ਇਹਦੇ, ਬਹੁਤ ਫਰਕ ਪੈ ਰਿਹਾ ਹੁਣ ਇਹਦਾ ਚਿੱਚੜੀਆਂ ਦਾ। ਊਂ ਟਾਮੀ ਟੱਲੀ ਜਿਹੀ ਰਹਿ ਗਈ, ਪਰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘਟ ਗਈਆਂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਨੂੰ ਦੱਸਣ ਲਈ। ਹੁਣ ਆਪਾਂ ਇਹਦੀ ਮਾਂ ਦੇ ਵੀ ਬੰਨ੍ਹੇ ਆ, ਇਹਦੇ ਵੀ ਚਿੱਚੜੀਆਂ ਜ਼ਿਆਦਾ ਲੱਗਦੀਆਂ, ਦੋਨੇ ਮਾਂ ਪੁੱਤਾਂ ਦੇ ਲੱਗਦੀਆਂ ਨੇਗੀਆਂ। ਤੇ ਇਹਦੇ ਵੀ ਆਪਾਂ ਲਿਆ ਕੇ ਬੰਨ੍ਹਤਾ ਗਲ 'ਚ। ਤਾਂ ਹੀ ਕਹਿੰਦੇ ਹਾਂ ਜੀ, ਕੁਛ ਕਿਸੇ ਨੂੰ ਹੋਰ ਨੂੰ ਸਿੱਖਣ ਨੂੰ ਮਿਲਦਾ, ਕੁਛ ਸਾਨੂੰ ਸਿੱਖਣ ਨੂੰ ਮਿਲਦਾ। ਇਹ ਤਾਂ ਕੋਈ ਨਾ ਜੀ ਸੋਚ ਹੈ ਵੀ ਹਾਂ, ਇਹ YouTube ਤੇ ਵੀਡੀਓ ਪਾਉਂਦੀਆਂ ਨੇ, ਕੋਈ ਮਾੜੀ ਗੱਲ ਤਾਂ ਹੈ ਨਹੀਂ ਜੀ। ਬਾਕੀ ਜਿਹੜੀ ਜਿਵੇਂ ਸੋਚ ਹੈ ਕਿਸੇ ਦੀ, ਹਨਾ, ਅਗਲਾ ਆਪਦੀ ਵਰਤ ਲੈਂਦਾ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ ਗੇ। ਜੇ ਕਿਸੇ 'ਚ ਕੋਈ ਕਲਾ ਹੋਊਗੀ, ਕੋਈ ਕੰਮ ਕਰੂਗਾ, ਉਹੀ ਵੀਡੀਓ ਪਾ ਸਕਦਾ। ਜਿਹਨੂੰ ਵਿਹਲਾ ਬੈਠਾ, ਜਿਹਨੇ ਮੰਜੇ ਤੋੜਨੇ ਨੇ, ਉਹ ਵੀਡੀਓ ਕਿੱਥੋਂ ਪਾ ਲੂਗਾ? ਜਿਹਨੇ ਬਸ ਦੋ ਰੋਟੀਆਂ ਲਾਹ ਕੇ ਸੁੱਟ ਕੇ ਮੰਜੇ 'ਚ ਡਿੱਗ ਜਾਣਾ। ਹੁਣ ਜੇ ਆਪਾਂ ਕੁਛ ਕਰਦੇ ਹਾਂ ਤਾਂ ਆਪਾਂ ਦਿਖਾਉਂਦੇ ਹਾਂ, ਇਹ ਤਾਂ ਹੈ ਨਹੀਂ ਜੇ ਆਪਾਂ ਵੀਡੀਓ ਦੇ ਮਾਰੇ ਕੰਮ ਕਰਦੇ ਹਾਂ, ਆਪਣਾ ਤਾਂ ਰੂਟੀਨ ਹੈ, ਕਿਉਂਕਿ ਜੋ ਵੀਡੀਓ ਦਾ ਮਾਰਾ ਕੰਮ ਕਰਦਾ, ਉਹਦੇ ਹੱਥ ਹੀ ਦੱਸ ਦਿੰਦੇ ਨੇ, ਕੰਮ ਕਰਨ ਦਾ ਤਰੀਕਾ ਹੀ ਦੱਸ ਦਿੰਦਾ ਵੀ ਇਹ ਕਿੰਨਾ ਕੁ ਕੰਮ ਕਰਦਾ ਘਰੇ ਤੇ ਕਿ ਵੀਡੀਓ ਖਾਤਰ ਹੀ ਕੰਮ ਕਰਦਾ। ਆਪਣੇ ਤਾਂ ਇਹ ਰੂਟੀਨ ਹੈ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ। ਇੱਕ ਨੀਰਾ ਕੁੱਟਣ ਦਾ ਸਾਨੂੰ, ਉਹ ਵੀ ਕੁੱਟ ਦਿੰਦੇ ਨੇ। ਚਲੋ ਜੇ ਨਾ ਕੁੱਟਣ, ਆਪਾਂ ਕੁੱਟ ਵੀ ਲਈਏ, ਇੰਨਾ ਕੋਈ ਆਪਾਂ ਨੂੰ ਚੱਕਰ ਵੀ ਨਹੀਂ ਨੀਰਾ ਚਾਰਾ ਕੁੱਟਣ ਦਾ ਵੀ, ਪਰ ਬਸ ਇੱਕ ਹਰਾ ਕੁੱਟ ਕੇ ਸੁੱਟ ਦਿੰਦੇ ਨੇ। ਆਪਾਂ ਬਾਕੀ ਆਪਣੀ ਸਾਰੀ ਡਿਊਟੀ ਆਪਣੀ ਹੈ, ਦਾਣੇ ਫੱਕਾ ਭਿਉਣ ਦੀ ਲਾ ਲਓ, ਲਾਉਣ ਦੀ, ਸੰਨੀ ਕਰਨ ਦੀ, ਸਾਰਾ ਕੁਛ ਆਪਾਂ ਖੁਦ ਕਰਨਾ ਪੈਂਦਾ। ਤੇ ਆਪਾਂ ਨੂੰ ਇਹ ਗੱਲ ਦੀ ਖੁਸ਼ੀ ਵੀ ਹੈ, ਰੱਬ ਤੰਦਰੁਸਤੀ ਬਖਸ਼ੇ ਜੀ। ਕੰਮ ਦਾ ਕੀ ਹੈ, ਕੰਮ ਤਾਂ ਕਰਮ ਹੁੰਦਾ ਬੰਦੇ ਦਾ, ਰੱਬ ਕੰਮ ਦੇਵੇ, ਆਪਾਂ ਕਰਦੇ ਰਹੀਏ। ਬਸ ਇੱਕ ਸਰੀਰ ਤੰਦਰੁਸਤ ਰਵੇ, ਕੋਈ ਬਿਮਾਰੀ ਨਾ ਹੋਵੇ। ਕੰਮ ਤੱਕ ਜੇ ਕੰਮ ਕਰਾਂਗੇ ਫੇਰ ਹੀ ਸਰੀਰ ਨੂੰ ਬਿਮਾਰੀ ਨਹੀਂ ਲੱਗਦੀ ਜੀ। ਵਿਹਲੇ ਬੈਠਣ ਤੋਂ 100 ਬਿਮਾਰੀਆਂ ਲੱਗ ਜਾਂਦੀਆਂ ਨੇ। ਊਈਂ ਸਰੀਰ ਬਿਮਾਰਾਂ ਵਾਂਗੂ ਰਹਿੰਦਾ ਵੀ ਹਾਂ ਆਪਾਂ ਬਿਮਾਰ ਹੀ ਪਏ ਆਂ, ਐਂ ਲੱਗਦਾ ਰਹਿੰਦਾ। ਫੋਨ ਦੇਖਾਂਗੇ ਸਾਰਾ ਦਿਨ, ਊਂ ਦਿਮਾਗ ਤੇ ਟੈਨਸ਼ਨਾਂ ਪੈਂਦੀਆਂ ਰਹਿੰਦੀਆਂ ਨੇਗੀਆਂ। ਜੇ ਕੰਮ ਲੱਗੇ ਹੋਵਾਂਗੇ, ਨੈਗੇਟਿਵਿਟੀ ਜਮਾਂ ਆਪਣੇ ਕੋਲੇ ਨਹੀਂ ਆਉਂਦੀ ਗੀ, ਆਪਾਂ ਐਨ ਵਧੀਆ ਰਹਾਂਗੇ ਜੇ ਕੰਮ ਕਰਦੇ ਰਹਾਂਗੇ। ਟੈਨਸ਼ਨ ਰਹਿੰਦੇ ਕੰਮ ਦੀ, ਆਪਾਂ ਆਹ ਕਰਨਾ, ਆਪਾਂ ਆਹ ਕਰਨਾ। ਵਿਹਲੇ ਬੈਠੇ ਨੂੰ ਬਸ ਫੋਨ ਦੇਖੇ ਨਾ, ਕੋਈ ਖਬਰ ਸੁਣ ਲਈ ਤਾਂ ਟੈਨਸ਼ਨ ਹੋ ਗਈ। ਇੱਥੇ ਜੀ ਆਪਾਂ ਸਾਰਾ ਕੰਮ ਆਪਣਾ ਨਿਬੇੜਤਾ ਸੀ, ਪਾਣੀ ਕੱਢਤਾ ਆਪਾਂ ਮੱਝਾਂ ਥੱਲੋਂ ਤੇ ਆਪਾਂ ਸੰਨੀ ਕਰਨ ਲੱਗ ਗਏ ਸੀਗੇ। ਸੰਨੀ ਆਪਾਂ ਹੁਣੀ ਕਰ ਦਿੰਦੇ ਹਾਂ, ਦੁਪਹਿਰ ਨੂੰ ਡੇਗਾਂਗੇ ਫਿਰ ਇਹਨਾਂ ਨੂੰ ਨੀਰਾ, ਕਿਉਂਕਿ ਸਾਡੀ ਮੈਂਸ ਉਹ ਪਹਿਲਾਂ ਤਾਂ ਅਸੀਂ ਸ਼ਾਮ ਨੂੰ ਨੀਰਾ ਪਾਇਆ ਕਰਦੇ ਧਾਰਾਂ ਦੇ ਟਾਈਮ, ਹੁਣ ਪਹਿਲਾਂ ਪਾਉਣਾ ਲੱਗਿਆ ਕਰੂਗਾ, ਕਿਉਂਕਿ ਉਹ ਮੱਝ ਮਿਲਣੋਂ ਹਟ ਗਈ ਆਪਣੀ, ਉਹ ਰੱਜ ਕੇ ਮਿਲਣ ਲੱਗ ਗਈ, ਫਿਰ ਉਹ 7 ਵਜਾ ਦਿੰਦੇ ਸਵੇਰ ਦੇ ਵੀ ਤੇ ਸ਼ਾਮ ਦੇ ਵੀ। ਇਸ ਕਰਕੇ ਆਪਾਂ ਹੁਣ ਨੀਰਾ ਦੁਪਹਿਰ ਨੂੰ ਪਾਉਣਾ ਪਿਆ ਕਰੂਗਾ ਆਪਾਂ ਨੂੰ। ਖਰ ਲਾ ਦਿੰਦੇ ਆਪਾਂ ਸਰ੍ਹੋਂ ਦੀ ਇੱਥੇ ਇਹਨਾਂ ਨੂੰ, ਨਾਲੇ ਤਾਂ ਹੁਣ ਸੰਨੀ ਕਰ ਦਾਂਗੇ, ਜੇ ਫਿਰ ਨਹਾ ਧੋ ਲਾਂਗੇ, ਫਿਰ ਸੰਨੀ ਕਰਨੀ ਔਖੀ ਹੋ ਜਾਂਦੀ ਹੈਗੀ। ਤੇ ਬਾਕੀ ਆਪਣਾ ਉੱਧਰ ਰੋਟੀ ਰੂਟੀ ਰਹਿ ਗਈ ਬਣਾ ਕੇ, ਆਪਾਂ ਖਾ ਕੇ ਉੱਧਰਲਾ ਕੰਮ ਆਪਣਾ ਨਿਬੜ ਜੂ, ਆਪਾਂ ਮਸ਼ੀਨ ਚਲਾਵਾਂਗੇ ਫਿਰ। ਸੂਟ ਵੀ ਕਈ ਇਕੱਠੇ ਹੋ ਰਹੇ ਨੇਗੇ, ਦੋ ਤਿੰਨ ਦਿਨ ਪਹਿਲਾਂ ਹੁਣ ਕੱਢ ਕੇ ਦਿੱਤੇ ਨੇ ਦੋ ਤਿੰਨ ਸੂਟ ਦੋ ਤਿੰਨ ਦਿਨਾਂ 'ਚ ਕਾਹਲੀ ਨਾਲ। ਕੀ ਕਰੀਏ, ਨਾਲ ਤਾਂ ਡੰਗਰ ਪਸ਼ੂ ਦਾ ਕੰਮ ਹੋ ਜਾਂਦਾ, ਫਿਰ ਚੁੱਲ੍ਹੇ ਦਾ ਕੰਮ, ਫਿਰ ਝਾੜੂ ਪੋਚੇ। ਝਾੜੂ ਪੋਚੇ ਦਾ ਤੁਸੀਂ ਪੁੱਛੋ ਨਾ ਜੀ, ਇੱਕ ਆਪਾਂ ਸਰਦਾ ਨਹੀਂ। ਪਹਿਲਾਂ ਵਧੀਆ ਕੱਚਾ ਹੁੰਦਾ ਸੀਗਾ, ਮੌਜ ਕਰਿਆ ਕਰਦੇ ਮਾਰ ਕੇ ਬੌਕਰ ਇੱਕ ਵਾਰੀ ਚੱਲ, ਫਿਰ 24 ਘੰਟੇ ਤੱਕ ਲੋੜ ਨਹੀਂ ਸੀ। ਹੁਣ ਤਾਂ ਸਾਰਾ ਦਿਨ ਚਾਹੇ ਬੌਕਰ ਮਾਰੀ ਜਾਓ, ਸਾਰਾ ਦਿਨ ਪੋਚੇ ਲਾਈ ਜਾਓ, ਕਿਉਂਕਿ ਖੇਤ ਬੰਨੇ ਆਉਂਦੇ ਨੇ, ਕੋਈ ਪੈਰ ਲਾ ਤੇ ਲਿਬੜੇ ਜਾਂ ਕਿਸੇ ਨੇ ਪਾਣੀ ਡੋਲਤਾ ਮਾੜਾ ਮੋਟਾ, ਇੰਨੇ 'ਚ ਹੀ ਫਿਰ ਐਂ ਹੁੰਦਾ ਵੀ ਕਿਤੇ ਤਿਲਸ ਨਾ ਜਾਈਏ। ਸਾਰਾ ਦਿਨ ਹੀ ਝਾੜੂ ਪੋਚੇ ਦਾ ਕੰਮ ਨਹੀਂ ਨਿਬੜਦਾ, ਢੂਈਆਂ ਖੜ੍ਹਾਤੀਆਂ ਝਾੜੂ ਪੋਚੇ ਨੇ ਤਾਂ। ਰੋਜ਼ ਨਿੱਤਨੇਮ ਪੋਚਾ ਲਾਉਣਾ ਪੈਂਦਾ। ਅੱਗੇ ਤਾਂ ਮਹੀਨੇ ਤੋਂ ਮਿੱਟੀ ਫਿਰਿਆ ਕਰਦੀ, ਹੁਣ ਰੋਜ਼ ਮਿੱਟੀ ਫਿਰਦੀ ਹੈ। ਫਿਰ ਕਹਿੰਦੇ ਨੇ ਕੰਮ ਨਹੀਂ ਹੈਗੇ, ਕੰਮ ਘੱਟ ਗਏ ਕਹਿੰਦੇ ਪਹਿਲਾਂ ਨਾਲੋਂ। ਮੈਨੂੰ ਤਾਂ ਨਹੀਂ ਲੱਗਦਾ ਜੀ ਪਹਿਲਾਂ ਨਾਲੋਂ ਕੰਮ ਘੱਟ ਗਏ, ਸਮਾਂ ਦੀ ਕੰਮ ਵਧੇ ਨੇ। ਪਹਿਲਾਂ ਇੰਨੇ ਕੰਮ ਨਹੀਂ ਹੁੰਦੇ ਸੀ, ਪਹਿਲਾਂ ਤਾਂ ਕੱਚਾ ਸੁੰਬਰ ਕੇ ਪਾਣੀ ਛਿੜਕ ਕੇ ਇੰਨਾ ਸੋਹਣਾ ਹੋ ਜਾਂਦਾ ਸੀਗਾ। ਵਿਹੜੇ ਕੱਚੇ ਹੁੰਦੇ, ਹੁਣ ਪੱਕੇ ਵਿਹੜੇ ਹੋ ਗਏ। ਮਾੜਾ ਪੱਤਾ ਵੀ ਖਿੰਡ ਗਿਆ, ਉਹ ਵੀ ਕੂੜਾ ਬਣ ਜਾਂਦਾ। ਦਰਖਤਾਂ ਦੇ ਬਾਹਰੋਂ ਪੱਤੇ ਆ ਜਾਂਦੇ ਨੇ, ਇੰਨੇ ਨਾਲ ਕੂੜਾ ਚੜ੍ਹ ਜਾਂਦਾ। ਰੋਜ਼ ਡੇਲੀ ਬੰਨ੍ਹਵੀਂ ਸੰਭਰਨਾ ਪੈਂਦਾ। ਇੱਕ ਪੱਕਾ ਵਿਹੜਾ ਸੰਭਰਨਾ ਔਖਾ ਹੈ, ਕੱਚਾ ਤਾਂ ਬੰਦਾ ਆਰਾਮ ਨਾਲ ਸੰਭਰ ਦਿੰਦਾ। ਕੱਚਾ ਵਿਹੜਾ ਸੰਭਰਨਾ ਬਹੁਤ ਸੌਖਾ ਹੈ, ਪੱਕੇ ਤਾਂ ਬੌਕਰਾਂ ਘਸਾਉਣਾ ਹੈ। ਇੱਥੇ ਜੀ ਆਪਾਂ ਨੂੰ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਮੱਝਾਂ ਨੂੰ ਕੀ ਖਲ ਦਾਣਾ ਪਾਉਂਦੇ ਹੋ? ਇੱਥੇ ਆਪਾਂ ਪਾਉਂਦੇ ਜੀ ਵੜੇਵਿਆਂ ਦੀ ਖਲ, ਇੱਕ ਇੱਕ ਕੌਲਾ ਪਾਵਾਂਗੇ ਜੀ ਆਪਾਂ ਚਾਰਾਂ ਦਾ, ਕਿਉਂਕਿ ਜੇ ਤਾਂ ਆਪਣਾ ਪਸ਼ੂ ਹੈ ਜੀ 12 ਤੋਂ ਪਲੱਸ, 13, 14 ਲੀਟਰ, 15 ਲੀਟਰ ਦੁੱਧ ਦਿੰਦਾ, ਉਹਨੂੰ ਤਾਂ ਆਪਾਂ ਖੁੱਲ੍ਹਾ ਖਲ ਦਾਣਾ ਪਾ ਸਕਦੇ ਹਾਂ, ਹਨਾ। ਵੀ ਜਿਵੇਂ ਚਾਰ ਚੀਜ਼ਾਂ ਨੇ, ਕਿਲੋ ਕਿਲੋ ਪਾ ਸਕਦੇ ਹਾਂ, 4 ਕਿਲੋ। ਤੇ ਇੱਥੇ ਆਪਣੀਆਂ ਮੱਝਾਂ ਘੱਟ ਦੁੱਧ ਵਾਲੀਆਂ ਨੇਗੀਆਂ, ਇਸ ਕਰਕੇ ਆਪਾਂ ਇਹਨਾਂ ਨੂੰ ਅੱਧੀ ਅੱਧੀ ਕਿਲੋ ਸਾਰੀ ਚੀਜ਼ ਪਾਉਂਦੇ ਹੈਗੇ। 2-2.5 ਕਿਲੋ ਇੱਕ ਮੱਝ ਦਾ ਆਪਣਾ ਦਾਣਾ ਹੋ ਜਾਂਦਾ ਇੱਕ ਟਾਈਮ ਦਾ। 2 ਕਿਲੋ ਵੀ ਲਾ ਲਓ ਤਾਂ 2 ਕਿਲੋ ਸਵੇਰੇ, 2 ਕਿਲੋ ਸ਼ਾਮ ਨੂੰ, 4 ਕਿਲੋ ਦਾਣਾ ਇਹਨਾਂ ਨੂੰ ਪੈ ਜਾਂਦਾ ਹੈਗਾ। ਤੇ ਇੱਥੇ ਪਾਉਣ ਲੱਗ ਪਾ ਲੇਟੀ ਹੈ ਇੱਕ, ਵੜੇਵਿਆਂ ਦੀ ਖਲ ਹੋ ਗਈ, ਲੇਟੀ ਹੋ ਗਈ। ਤੇ ਇਹ ਹੈ ਜੀ ਛੋਲਿਆਂ ਦਾ ਛਿਲਕਾ, ਛੋਲਿਆਂ ਦਾ ਛਿਲਕਾ ਲਿਆਂਦਾ ਸੀ ਆਪਾਂ, ਇਹ ਪਾਵਾਂਗੇ ਤਿੰਨ ਕੌਲੇ, ਕਿਉਂਕਿ ਇਸ ਦੀ ਫੁਲਾਵਟ ਹੋ ਜਾਂਦੀ ਹੈਗੀ ਭਿੱਜ ਕੇ। ਤੇ ਇੱਕ ਹੈ ਜੀ ਆਪਣੇ ਕੋਲ ਛੋਲਿਆਂ ਦੀ ਚੂਰੀ, ਸਾਰਾ ਕੁਝ ਪੀਸਿਆ ਹੋਇਆ, ਚੋਕਰ ਜਿਹਾ ਬਣਿਆ ਹੋਇਆ, ਉਹ ਪਾਵਾਂਗੇ। ਇੱਕ ਇੱਕ ਕੌਲਾ ਉਹਦਾ ਪਾ ਲਾਂਗੇ ਆਪਾਂ ਮੱਝਾਂ ਨੂੰ। ਤੇ ਦੁੱਧ ਦੇ ਨਾਲ ਜੀ ਫਰਕ ਤਾਂ ਪਿਆ ਥੋੜ੍ਹਾ ਜਿਹਾ, ਫੈਂਟ ਦਾ ਵੀ ਫਰਕ ਪੈ ਗਿਆ। ਪਹਿਲਾਂ ਫੈਂਟ ਘੱਟ ਆਇਆ ਕਰਦੀ ਸੀਗੀ, ਹੁਣ ਫੈਂਟ ਦਾ ਵੀ ਫਰਕ ਪੈ ਗਿਆ ਇਹ ਪਾਉਣੇ ਕਰਕੇ। ਉਹੀ ਗੱਲ ਹੈ, ਜੇ ਪਸ਼ੂ ਨੂੰ ਖੁਰਾਕ ਪਾਵਾਂਗੇ ਜੇ ਤਾਂ ਹੀ ਫੈਂਟ ਆਊਗੀ, ਤਾਂ ਹੀ ਦੁੱਧ ਦੇਊਗਾ। ਤੇ ਬਾਕੀ ਹੁਣ ਆਪਾਂ ਦੇਖਦੇ ਹਾਂ ਜੀ, ਮੱਕੀ ਲਿਆਉਂਦੇ ਆਂਗੇ, ਸਲਾਹ ਕਰਦੇ ਹਾਂ, ਮੱਕੀ ਲਿਆ ਕੇ ਆਪਾਂ ਪੀਸ ਲਾਂਗੇ ਆਪ ਹੀ। ਵਿੱਚ ਸਰ੍ਹੋਂ ਸੁਰੋਂ ਸਾਰਾ ਕੁਝ ਪਾ ਕੇ ਆਪਾਂ ਇਸੇ ਚੱਕੀ ਤੇ ਪੀਸ ਲੈਂਦੇ ਹਾਂ ਜੀ। ਮੱਕੀ ਪਿਸ ਜਾਂਦੀ ਹੈ ਤੇ ਵਧੀਆ, ਦੋ ਦਿਨ ਲਾ ਕੇ ਦੋ ਦਿਨ ਚਲਾ ਲਾਂਗੇ ਜੇ ਆਪਾਂ, ਫਿਰ ਫੀਡ ਇਹਨਾਂ ਦੀ ਬਣਾ ਲਾਂਗੇ। ਇੱਧਰ ਆਪਾਂ ਭਿਉਂਦੇ ਨੇ ਟੱਬ 'ਚ ਖੁੱਲ੍ਹੀ, ਤੇ ਵਧੀਆ ਫੁੱਲ ਜੂਗੀ ਇਹ ਸ਼ਾਮ ਤੱਕ, ਜਦੋਂ ਨੂੰ ਧਾਰਾਂ ਕੱਢਣ ਦਾ ਟਾਈਮ ਹੋਊਗਾ, ਉਦੋਂ ਤੱਕ ਵਧੀਆ ਫੁੱਲ ਕੇ ਪੌਣਾ ਟੱਬ ਹੋ ਜੂਗਾ। ਵਧੀਆ ਨੀਰਾ ਚਾਰਾ ਖਾ ਲੈਣਗੇ ਇਹਦੇ ਨਾਲ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲੇ ਚੈਨਲ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। Thank.